ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਹੈਗਾ ਮੇਰਾ ਨੰਨੂ, ਛੋਟਾ ਜਿਹਾ ਨੰਨਾ ਮੁੰਨਾ ਜਵਾ ਹੈਗਾ ਸੀਗਾ ਮਹੀਨੇ ਦਾ, ਉਦੋਂ ਦੀ ਆ। ਅੱਜ ਮੇਰੇ ਨੰਨੂ ਦੀ ਹੈਗੀ ਜਨਮ ਹੈਪੀ ਬਰਥਡੇ, ਅਠਾਰਾਂ ਜਨਵਰੀ ਦੋ ਹਜ਼ਾਰ ਚਾਰ ਦਾ। ਇਹ ਛੋਟਾ ਜਿਹਾ ਸੀਗਾ। ਇਹ ਬੇਟੀ ਹੈ ਮੇਰੀ। ਇਹ ਮੇਰਾ ਨੰਨੂ ਹੈਗਾ ਜਦੋਂ ਤਿੰਨ ਸਾਲ ਦਾ ਸੀ, ਸਕੂਲ 'ਚ ਪੜ੍ਹਦਾ ਸੀ, ਦੁੱਲਾ ਬਣਿਆ ਸੀ। ਅਤੇ ਇਹ ਦੇਖੋ ਅੱਜ ਪਾਇਆ ਵਾ ਇਹਦੇ। ਇਹ ਸੀਗਾ ਵੱਡਾ ਹੋ ਗਿਆ ਸੀਗਾ ਥੋੜ੍ਹਾ ਜਿਹਾ ਜਦੋਂ, ਉਦੋਂ ਦੀ ਵੀ। ਅਤੇ ਇਹ ਮੈਂ ਪੁਰਾਣੀਆਂ ਵੀਡੀਓ ਕੱਢ ਕੇ ਅੱਜ ਪਾ ਲਈਆਂ ਅਤੇ ਇਹ ਦੇਖੋ ਜੋੜ ਲਈਆਂ ਸਾਰੀਆਂ। ਛੋਟਾ ਜਿਹਾ ਸੀਗਾ ਨੰਨੂ ਮੇਰਾ, ਮਹੀਨੇ ਕੁ ਦਾ ਸੀਗਾ, ਹਾਂ ਮੈਨੂੰ ਲੱਗਦਾ ਮਹੀਨਾ ਡੇਢ ਮਹੀਨੇ ਦਾ ਸੀਗਾ। ਇਹ ਥੋੜ੍ਹਾ ਜਿਹਾ ਵੱਡਾ ਹੋ ਗਿਆ ਸੀ। ਸਾਰੀਆਂ ਵੀਡੀਓ ਮੈਂ ਸਾਂਭ ਕੇ ਰੱਖ ਲਈਆਂ। ਇਹ ਛੇ ਸੱਤ ਛੇ ਕੁ ਸਾਲ ਦਾ ਹੋਊਗਾ, ਹਾਂ। ਇਹ ਮੈਂ ਵੀਡੀਓ ਬਣਾ ਲਈ ਚੱਕ ਕੇ। ਇਹਨਾਂ ਨੂੰ ਐਲਬਮ 'ਚ ਬਣਾਵਾਂਗੇ, ਜੋੜਾਂਗੇ, ਰੱਖਾਂਗੇ ਐਲਬਮ 'ਚ ਜੋੜ ਕੇ। ਅਤੇ ਅੱਜ ਮੇਰੇ ਯਾਦ ਆ ਗਿਆ, ਮੈਂ ਕੱਲ੍ਹ ਕੱਢ ਕੇ ਰੱਖੀਆਂ ਤੀਆਂ। ਮੈਂ ਕਿਹਾ ਸਤਾਰਾਂ ਤਰੀਕ ਨੂੰ, ਕੱਲ੍ਹ ਨੂੰ ਹੈਗਾ ਮੇਰੇ ਨੰਨੂ ਦਾ ਅਠਾਰਾਂ ਤਰੀਕ ਨੂੰ ਜਨਮ ਬੜਾ ਜਨਮ ਦਿਨ, ਹੈਪੀ ਬਰਥਡਾ। ਅਤੇ ਫਿਰ ਮੈਂ ਪਾਊਂ ਸ਼ੋਰਟ ਵੀਡੀਓ। ਤਾਂ ਮੈਂ ਪਾਤੀਆਂ ਸੀਗੀਆਂ, ਲੌਂਗ ਰਹਿ ਗਈਆਂ ਮੇਰੇ ਤੋਂ, ਬਸ ਕੰਮ 'ਚ ਭੁੱਲ ਗਈ ਮੈਂ। ਇਹ ਅਠਾਰਾਂ ਤਰੀਕ ਨੂੰ ਮੈਂ ਬਣਾਈਆਂ ਸੀਗੀਆਂ ਅਤੇ ਸਵੇਰੀਆਂ ਸਵੇਰੀਆਂ ਵੀਡੀਓ ਬਣਾ ਕੇ ਰੱਖ ਕੇ ਸਾਰੀਆਂ ਬਣਾ ਲਈਆਂ। ਦੇਖੋ, ਕਮੈਂਟ ਕਰਕੇ ਦੇਖਿਓ, ਦੱਸਿਓ ਵੀ ਵਧੀਆ ਲੱਗੀਆਂ, ਕਿਹੋ ਜਿਹੀਆਂ ਲੱਗੀਆਂ, ਦੱਸਿਓ ਜ਼ਰੂਰ ਮੈਨੂੰ। ਫੋ ਕਮੈਂਟ ਕਰਿਓ ਸਾਰੇ ਜਾਣੇ। ਅਤੇ ਲਓ ਜੀ ਵਾਹਿਗੁਰੂ ਜੀ, ਅਤੇ ਇਹ ਹੋ ਗਈਆਂ ਵੀਡੀਓ ਸਾਰੀਆਂ।
ਮੇਰੀਆਂ ਬਣਾ। ਇੱਕ ਤਾਂ ਨਜ਼ਰ ਲੱਗ ਜਾਂਦੀ ਹੁੰਦੀ ਆ।
ਕੋਈ ਨਹੀਂ, ਬਣਾ ਲਾਂਗੇ, ਕੁਛ ਨਹੀਂ ਹੁੰਦਾ।
ਨਜ਼ਰ ਲੱਗ ਜਾਂਦੀ ਹੁੰਦੀ ਆ ਮੁੰਡੇ ਨੂੰ।
ਕਹਿਣਗੇ ਜਦੋਂ ਦਾ ਮੰਗਣਾ ਹੋ ਗਿਆ।
ਪੰਜਾਬੀ ਚ ਲਿਖਾਇਆ ਚੱਲ।
ਉੱਥੇ ਮੂਵੀ ਬਣਾ ਕੇ ਧਰ
ਪਾਤਾ ਕੁਛ ਨਹੀਂ ਹੁੰਦਾ।
ਰੜਾ ਪਤਾ
ਖਰੋੜ ਤਾਂ ਹੈਗਾ ਚੱਲ।
ਕੰਪਿਊਟਰ ਰੜਾ ਪਤਾ ਇਹਨੂੰ।
ਹਾਂ।
ਨਾ ਉਹ ਤਾਂ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।
ਟੱਟਾ ਪਾਵਾਂਗੇ। ਲੈ। ਮੇਰੀ ਆਉਣਾ।
ਨਾ।
ਨਹੀਂ ਨਹੀਂ, ਸ਼ਾਬਾਸ਼ ਬੇਟਾ, ਇਹ ਜਨਮ ਦਿਨ ਮੁਬਾਰਕ, ਇੱਕੀਵੇਂ ਜਨਮ ਦਿਨ ਤੇ ਇੱਕੀ ਹਜ਼ਾਰ ਦਾ ਰੜਾ ਬੋ ਨਾ ਵਿੱਚ ਭਰੀ ਬਾਜਾ ਬੋ।
ਮੁੱਟਾ ਤਾਂ ਹੀ ਨਹੀਂ ਮੈਂ ਮੂੰਹ ਦਿਖਾਉਂਦਾ ਹੁੰਦਾ ਕਿਤੇ ਮੈਨੂੰ ਉੱਥੇ ਹੀ ਫੜ ਲੈ ਕੋਈ।
ਕਾਪੀ 'ਚ।
ਆਹ ਤਾਂ ਚੱਲ ਪੁਰਾਣਾ ਗਿਫਟ ਆ ਤਾਂ ਨੰਨੀ ਦਾ ਜਨਮ ਦਿਨ ਦਾ, ਮੇਰੇ ਜਨਮ ਦਿਨ ਦਾ ਗਿਫਟ ਕੀ ਆ?
ਲੈ।